ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਆਏ ਆਂ ਵਿਹਾਂ ਪਿੰਡ ਚਾਂਦੀ ਆਲਾ ਚਾਂਦੀ ਆਲਾ ਬਾਰਡਰ ਦੇ ਏਰੀਆ ਤੇ ਬਿਲਕੁਲ ਲਾਗੇ ਤੇ ਆਹ ਨਾਲੇ ਮੇਰੇ ਹਾਂ ਦੱਸੋ ਜੀ ਕੋਣ ਹੈ ਤੇਰਾ ਨਾਮ ਕੀ ਹੈ ਗੱਗੂ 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 ਤੇ ਆਹ ਸਾਡਾ ਭਰਾ ਨਿਰਜ ਇਹਨੂੰ ਸ਼ਾਰਟਕਟ ਚ ਕੁੱਕੀ ਕਹਿੰਦੇ ਨੇ ਤੇ ਆਹ ਸਾਹਮਣੇ ਪਿੱਛੇ ਮੇਰੇ ਦਰਿਆਈ ਹੈ ਆਹ ਸਾਰਾ ਦਰਿਆ ਹੈ ਝਾੜੀਆਂ ਝੂੜੀਆਂ ਹੀ ਨੇ ਤੇ ਵਿਹਾਂ ਆਲਾ ਦਾ ਘਰ ਤੁਹਾਨੂੰ ਸਾਹਮਣੇ ਦਿਖਾਉਣੀ ਹੈ ਉਹ ਸਾਹਮਣੇ ਵਿਆਹ ਵਾਲਿਆਂ ਦਾ ਘਰ ਹੈ ਪਿਛਲੇ ਪਾਸੇ ਟੈਂਟ ਲੱਗਿਆ ਹੋਇਆ ਤੇ ਨਾਲ ਗੁਰਦੁਆਰਾ ਇਸ ਪਿੰਡ 'ਚ ਮੈਂ ਪਹਿਲੀ ਵਾਰ ਆਇਆ ਤੇ ਅਸੀਂ ਖਾਣਾ ਪੀਣਾ ਖਾ ਲਿਆ ਤੇ ਅਸੀਂ ਕਿਹਾ ਚਲੋ ਬਾਹਰ ਘੁੰਮ ਕੇ ਫਿਰ ਕੇ ਆਉਣੇ ਆ ਖੇਤਾਂ ਵਿੱਚ ਤੇ ਇੱਥੋਂ ਦਾ ਮਾਹੌਲ ਬਹੁਤ ਸ਼ਾਂਤ ਤੇ ਬਹੁਤ ਵਧੀਆ ਲੱਗਿਆ ਅੱਗੇ ਵਿਆਹ ਵਾਲੇ ਘਰ ਦੇ ਲੱਗੇ ਹੀ ਦਰਿਆ ਵਗਦਾ ਤੁਹਾਨੂੰ ਦਰਿਆ ਵੀ ਦਿਖਾਉਂਦੇ ਆ ਲਓ ਜੀ ਇਹ ਸਤਲੁਜ ਦਰਿਆ ਆ ਮੋਟਰ ਲੱਗੀ ਹੈ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਆ ਤੇ ਅਸੀਂ ਕਿਹਾ ਵੀ ਚਲੋ ਵਿਆਹ ਦੇਖਣ ਆਇਆ ਤੇ ਨਾਲ ਹੀ ਇਹ ਦਰਿਆ ਵੀ ਦੇਖ ਲੈਨੇ ਆ ਤੇ ਆ ਦਰਿਆ ਇਹ ਬਿਲਕੁਲ ਨਾਲ-ਨਾਲ ਪਾਣੀ ਹੈਗਾ ਤੇ ਪਰਲੇ ਪਾਸੇ ਸਾਰਾ ਸੁੱਕਾ ਪਿਆ ਉਹ ਪਰਾ ਪੈਲੀਆਂ ਨੇ ਹਨਾ ਉਹ ਪਰਲੇ ਪਰਲੇ ਪਾਸੇ ਉਹ ਪੈਲੀਆਂ ਨੇ ਤੇ ਆਹ ਬੇੜੀਆਂ ਨੇ ਆਹ ਬੇੜੀਆਂ ਆਜ ਆ ਜਿਹੜੀਆਂ ਜ਼ਮੀਨਾਂ ਨੇ ਨਾ ਜਿਹੜੀਆਂ ਜਾਦ ਜ਼ਮੀਨਾਂ ਤੁਸੀਂ ਦੇਖ ਰਹੇ ਇਹ ਸਾਰੀਆਂ ਦਰਿਆ ਦੇ ਵਿੱਚ ਸਾਰੀਆਂ ਜ਼ਮੀਨਾਂ ਜਦੋਂ ਪਾਣੀ ਇਹਦੇ ਦਰਿਆ ਦੇ ਫੁੱਲ ਆ ਜਾਂਦਾ ਤੇ ਇਹ ਸਾਰਾ ਪਾਣੀ ਦਾ ਮਤਲਬ ਕੀ ਇਹਦੇ ਪੈਲੀਆਂ ਤਾਂ ਡੋਬੀ ਜਾਂਦੀਆਂ ਨੇ ਤੇ ਇਧਰ ਉਹ ਪਾਣੀ ਨਾ ਓਵਰਫਲੋ ਹੋ ਕੇ ਤੇ ਆ ਪਿੰਡਾਂ ਦੇ ਵਿੱਚ ਵੀ ਪਾਣੀ ਚਲਾ ਜਾਂਦਾ ਆ ਪਿੰਡਾਂ ਚ ਤੇ ਇਹ ਹੈ ਨਾ ਆ ਵੀਊ ਠੀਕ ਹੈ ਆ ਵੀਊ ਤਾਂ ਬਹੁਤ ਵਧੀਆ ਹੈ ਬਹੁਤ ਸ਼ਾਂਤ ਇਲਾਕਾ ਠੀਕ ਹੈ ਕੋਈ ਖਾਦਾ ਪੀਤਾ ਕੀ ਖਾਦਾ ਤਾਰਾ ਕੋਸ਼ਿਖ ਆ ਲਿਆ ਠੀਕ ਹੈ ਤੁਸੀਂ ਕੀ ਖਾਧਾ ਜਨਾਬ ਜਿਹੜਾ ਕੋਈ ਤੁਸੀਂ ਖਾਧਾ ਲਓ ਜੀ ਇਹ ਤਾਂ ਸੀ ਦਰਾਈਏ ਰਿਆ ਤੇ ਹੁਣ ਤੁਹਾਨੂੰ ਘਰੇ ਚਲਦੇ ਆਂ ਵਿਆਹ ਵਾਲਿਆਂ ਦੇ ਘਰੇ ਤੇ ਘਰ ਦਾ ਮਾਹੌਲ ਦਿਖਾਣੇ ਆ ਥੋੜਾ ਬੁੱਕਾ ਐ ਵੜ ਤੇ ਜਾਣਾ ਸੀ ਯਾਰ ਉਹ ਵਟ ਨਹੀਂ ਸੀ ਆਪਾਂ ਇੱਧਰ ਪੁੱਠੇ ਪਾਸੇ ਆ ਗਏ ਆ ਉਹ ਦੂਜੀ ਵਟ ਤੇ ਜਾਣਾ ਇੱਧਰ ਨਾਲ ਨਾਲ ਆਵੇ ਉਹ ਪੁਰਾਣੇ ਘਰ ਬਣਿਆ ਨਾ ਅੱਜ ਵੀ ਇੱਥੇ ਜਿਵੇਂ ਆ ਪੁਰਾਣੇ ਪਾਣੇ ਟਾਈਪ ਦੇ ਏਰੀਆ ਚ ਹਾਲੇ ਵੀ ਹੈਗੇ ਨੇ ਕਈ ਘਰ ਬਹੁਤ ਵਧੀਆ ਲੱਗਦਾ ਹੈ ਆ ਵਿਆਹ ਵਾਲਿਆਂ ਦਾ ਘਰ ਹੈ ਤੇ ਇਹ ਆ ਚਾਂਦੀ ਵਾਲਾ ਪਿੰਡ ਹੈ ਵਿਆਹ ਵਾਲਾ ਘਰ ਹੈ ਵੀ ਭਿੰਨੇ ਭਿਆਂ ਵਿਆਂ ਵਾਲੇ ਕਰਾ ਆ ਨਾਲ ਤਵਾਰੀ ਸਾਹਿਬ ਜੀ ਲਓ ਜੀ ਇਹ ਤਾਂ ਕਰ ਲਿਓਨ ਘਰ ਵਾਪਸੀ ਜਾਦੀ ਵਾਲੇ ਪਿੰਡ ਤੇ ਲਾਗੇ ਕਾਫੀ ਪਿੰਡ ਨੇ ਤੇ ਇਹ ਸਾਰਾ ਬਾਟਰ ਏਰੀਆ ਇਹ ਐਸੀ ਪਿੰਡ ਜਾਂਦੀ ਵਾਲੀ ਰਿਆਈ ਲਾਗੇ ਦਾ ਵਲੋਗ ਉਮੀਦ ਆ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ ਜਲਦੀ ਆਕੇ ਮੂਰ ਲਈ ਬਾਏ